ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਹਰਪ੍ਰੀਤ ਤੇ। ਅੱਜ ਅਸੀਂ ਗੱਲ ਕਰਾਂਗੇ ਸਿੱਖ ਇਤਿਹਾਸ ਦੇ ਚੌਥੇ ਪ੍ਰਕਾਸ਼ ਸ੍ਰੀ ਗੁਰੂ ਰਾਮਦਾਸ ਜੀ ਦੀ ਪਵਿੱਤਰ ਜੀਵਨੀ ਬਾਰੇ। ਇਹ ਸਿਰਫ ਇੱਕ ਜੀਵਨ ਨਹੀਂ, ਇਹ ਹੈ ਨਿਮਰਤਾ, ਸੇਵਾ, ਪ੍ਰੇਮ ਤੇ ਰੱਬ ਨਾਲ ਏਕਤਾ ਦੀ ਪ੍ਰੇਰਣਾ। ਤਾਂ ਆਓ ਦੋਸਤੋ, ਆਰਾਮ ਨਾਲ ਬੈਠੋ ਤੇ ਸੁਣੋ ਇਹ ਪ੍ਰੇਰਣਾਦਾਇਕ ਜੀਵਨੀ। ਜਨਮ ਤੇ ਬਚਪਨ। ਸ਼੍ਰੀ ਗੁਰੂ ਰਾਮਦਾਸ ਜੀ ਦਾ ਜਨਮ ਚੌਵੀ ਸਤੰਬਰ ਪੰਦਰਾਂ ਸੌ ਚੌਂਤੀ ਨੂੰ ਲਾਹੌਰ ਦੇ ਚੂਨਾ ਮੰਡੀ ਖੇਤਰ ਵਿੱਚ ਹੋਇਆ ਸੀ। ਉਹਨਾਂ ਦੇ ਪਿਤਾ ਜੀ ਦਾ ਨਾਮ ਸੀ ਭਾਈ ਹਰੀਦਾਸ ਜੀ ਤੇ ਮਾਤਾ ਜੀ ਦਾ ਨਾਮ ਸੀ ਮਾਤਾ ਅੰਜਲੀ ਜੀ। ਬਚਪਨ ਤੋਂ ਹੀ ਭਾਈ ਜੇਠਾ ਜੀ ਬਹੁਤ ਸਾਦੇ, ਨਿਮਰ ਤੇ ਦਇਆਵਾਨ ਸਨ। ਉਹ ਹਮੇਸ਼ਾ ਹੋਰਾਂ ਦੀ ਮਦਦ ਕਰਦੇ ਤੇ ਮਨ ਵਿੱਚ ਵਾਹਿਗੁਰੂ ਦਾ ਨਾਮ ਸਿਮਰਦੇ ਰਹਿੰਦੇ। ਉਹਨਾਂ ਦੇ ਮਾਤਾ-ਪਿਤਾ ਦਾ ਸਾਥ ਛੋਟੀ ਉਮਰ ਵਿੱਚ ਹੀ ਛੁੱਟ ਗਿਆ, ਪਰ ਉਹਨਾਂ ਨੇ ਦੁੱਖ ਨੂੰ ਵੀ ਸੇਵਾ ਦਾ ਸਾਧਨ ਬਣਾਇਆ, ਮਿਹਨਤ ਕਰਦੇ ਤੇ ਹਮੇਸ਼ਾ ਨਾਮ ਜਪਦੇ ਰਹੇ। ਉਹਨਾਂ ਦੀ ਜ਼ਿੰਦਗੀ ਦਾ ਹਰ ਇੱਕ ਕਦਮ ਗੁਰਮਤਿ ਦੀ ਰੌਸ਼ਨੀ ਨਾਲ ਭਰਪੂਰ ਸੀ। ਗੁਰੂ ਅਮਰਦਾਸ ਜੀ ਨਾਲ ਮਿਲਾਪ। ਇੱਕ ਦਿਨ ਕਿਸੇ ਵਪਾਰਕ ਯਾਤਰਾ ਤੇ ਭਾਈ ਜੇਠਾ ਜੀ ਦੀ ਮੁਲਾਕਾਤ ਗੁਰੂ ਅਮਰਦਾਸ ਜੀ ਦੀ ਸੰਗਤ ਨਾਲ ਹੋਈ। ਉਹਨਾਂ ਨੇ ਗੋਇੰਦਵਾਲ ਸਾਹਿਬ ਤੇ ਗੁਰੂ ਅਮਰਦਾਸ ਜੀ ਨੂੰ ਵੇਖਿਆ। ਉਹ ਨਿਮਰਤਾ ਨਾਲ ਸੰਗਤ ਦੀ ਸੇਵਾ ਕਰ ਰਹੇ ਸਨ। ਭਾਈ ਜੇਠਾ ਜੀ ਦੇ ਦਿਲ 'ਚ ਪ੍ਰੇਰਣਾ ਜਗੀ। ਉਹਨਾਂ ਨੇ ਸੋਚਿਆ ਕਿ ਇਹੀ ਤਾਂ ਸੱਚਾ ਰਸਤਾ ਹੈ, ਸੇਵਾ ਤੇ ਸਿਮਰਨ ਦਾ। ਉਹ ਗੁਰੂ ਅਮਰਦਾਸ ਜੀ ਦੇ ਚਰਨਾਂ ਵਿੱਚ ਰਹਿ ਕੇ ਸੇਵਾ ਕਰਨ ਲੱਗ ਪਏ। ਲੰਗਰ ਦੀ ਸੇਵਾ ਕਰਦੇ, ਪਾਣੀ ਭਰਦੇ, ਜੁੱਤੀਆਂ ਸਾਫ਼ ਕਰਦੇ ਤੇ ਸਦਾ ਖੁਸ਼ ਰਹਿੰਦੇ। ਉਹਨਾਂ ਦੀ ਇਹ ਨਿਮਰਤਾ ਤੇ ਸੇਵਾ ਦੇਖ ਕੇ ਗੁਰੂ ਅਮਰਦਾਸ ਜੀ ਕਹਿੰਦੇ, ਇਹ ਜੇਠਾ ਨਹੀਂ, ਇਹ ਤਾਂ ਰਾਮ ਦਾ ਸੱਚਾ ਦਾਸ ਹੈ। ਉਸ ਦਿਨ ਤੋਂ ਭਾਈ ਜੇਠਾ ਜੀ ਦਾ ਨਾਮ ਰਾਮਦਾਸ ਜੀ ਪਿਆ, ਅਰਥਾਤ ਰੱਬ ਦਾ ਸੇਵਕ। ਉਹਨਾਂ ਦੇ ਨਾਮ ਵਿੱਚ ਹੀ ਉਹਨਾਂ ਦਾ ਜੀਵਨ ਛੁਪਿਆ ਸੀ, ਸੇਵਾ ਤੇ ਨਿਮਰਤਾ ਦਾ ਜੀਵੰਤ ਰੂਪ। ਵਿਆਹ ਤੇ ਪਰਿਵਾਰਕ ਜੀਵਨ। ਗੁਰੂ ਅਮਰਦਾਸ ਜੀ ਨੂੰ ਪਤਾ ਸੀ ਕਿ ਭਾਈ ਜੇਠਾ ਜੀ ਇੱਕ ਖਰਾ ਗੁਰਸਿੱਖ ਹੈ। ਇਸ ਲਈ ਉਹਨਾਂ ਨੇ ਆਪਣੀ ਧੀ ਬੀਬੀ ਭਾਨੀ ਜੀ ਦਾ ਵਿਆਹ ਭਾਈ ਜੇਠਾ ਜੀ ਨਾਲ ਕਰ ਦਿੱਤਾ। ਇਹ ਵਿਆਹ ਸਿਰਫ ਦੋ ਪਰਿਵਾਰਾਂ ਦਾ ਨਹੀਂ ਸੀ, ਇਹ ਗੁਰਮਤਿ ਜੀਵਨ ਦੀ ਇੱਕ ਨਵੀਂ ਸ਼ੁਰੂਆਤ ਸੀ, ਜਿੱਥੇ ਪ੍ਰੇਮ, ਸੇਵਾ ਤੇ ਰੱਬ ਨਾਲ ਜੁੜਾਅ ਸਭ ਤੋਂ ਵੱਡਾ ਮਕਸਦ ਸੀ। ਉਹਨਾਂ ਦੇ ਤਿੰਨ ਪੁੱਤਰ ਹੋਏ, ਪ੍ਰਿਥੀ ਚੰਦ ਜੀ, ਮਹਾਦੇਵ ਜੀ, ਅਰਜਨ ਦੇਵ ਜੀ, ਜੋ ਬਾਅਦ ਦੇ ਵਿੱਚ ਪੰਜਵੇਂ ਗੁਰੂ ਬਣੇ। ਪਰਿਵਾਰਿਕ ਜੀਵਨ ਦੇ ਨਾਲ-ਨਾਲ ਗੁਰੂ ਰਾਮਦਾਸ ਜੀ ਸਦਾ ਸੰਗਤ ਦੀ ਸੇਵਾ ਕਰਦੇ ਰਹੇ ਤੇ ਗੁਰਮਤਿ ਪ੍ਰਚਾਰ ਦਾ ਕੰਮ ਪੂਰੇ ਜੋਸ਼ ਤੇ ਨਿਮਰਤਾ ਨਾਲ ਚਲਾਇਆ।
ਗੁਰਗੱਦੀ ਦੀ ਪ੍ਰਾਪਤੀ। ਗੁਰੂ ਅਮਰਦਾਸ ਜੀ ਦੇ ਜੀਵਨ ਦੇ ਅੰਤ ਸਮੇਂ ਉਹਨਾਂ ਨੇ ਸੋਚਿਆ ਕਿ ਹੁਣ ਗੁਰਗੱਦੀ ਕਿਸੇ ਅਜਿਹੇ ਵਿਅਕਤੀ ਨੂੰ ਮਿਲੇ ਜੋ ਸੱਚਮੁੱਚ ਸੇਵਾ ਤੇ ਨਿਮਰਤਾ ਦਾ ਮੂਰਤ ਹੈ। ਉਹਨਾਂ ਨੇ ਸਾਰਿਆਂ ਦੀ ਪਰਖ ਕੀਤੀ। ਕੋਈ ਸ਼ਬਦਾਂ ਨਾਲ ਪ੍ਰਸ਼ੰਸਾ ਕਰਦਾ ਸੀ, ਕੋਈ ਦਾਨ ਦਿੰਦਾ ਸੀ, ਪਰ ਭਾਈ ਜੇਠਾ ਜੀ ਨੇ ਸਿਰਫ ਇੱਕ ਗੱਲ ਕਹੀ, ਮੈਂ ਜੋ ਵੀ ਹਾਂ, ਸਿਰਫ ਤੁਹਾਡੀ ਕਿਰਪਾ ਨਾਲ ਹਾਂ। ਮੈਂ ਸਿਰਫ ਸੇਵਕ ਹਾਂ। ਇਸ ਸਾਦਗੀ ਤੇ ਸੱਚੀ ਨਿਮਰਤਾ ਦੇ ਕਾਰਨ ਗੁਰੂ ਅਮਰਦਾਸ ਜੀ ਨੇ ਪੰਦਰਾਂ ਸੌ ਚੁਹੱਤਰ ਵਿੱਚ ਭਾਈ ਜੇਠਾ ਜੀ ਨੂੰ ਗੁਰਗੱਦੀ ਦਿੱਤੀ। ਉਹਨਾਂ ਨੂੰ ਗੁਰਦੁਆਰਾ ਗੋਇੰਦਵਾਲ ਸਾਹਿਬ ਵਿੱਚ ਸਭ ਸੰਗਤ ਦੇ ਸਾਹਮਣੇ ਸ੍ਰੀ ਗੁਰੂ ਰਾਮਦਾਸ ਜੀ ਦੇ ਰੂਪ ਵਿੱਚ ਬਿਠਾਇਆ ਗਿਆ।
ਅਸੀਂ ਅਧਿਆਏ ਇੱਕ ਦੇ ਅੰਤ ਤੇ ਪਹੁੰਚ ਗਏ ਹਾਂ। ਆਓ ਹੁਣ ਅਧਿਆਏ ਦੋ ਸ਼ੁਰੂ ਕਰਦੇ ਹਾਂ।
ਅੰਮ੍ਰਿਤਸਰ ਦੀ ਸਥਾਪਨਾ। ਗੁਰੂ ਅਮਰਦਾਸ ਜੀ ਨੇ ਗੁਰੂ ਰਾਮਦਾਸ ਜੀ ਨੂੰ ਆਖਿਆ ਸੀ, ਸੰਗਤ ਲਈ ਇੱਕ ਅਜਿਹੀ ਜਗ੍ਹਾ ਬਣਾਓ ਜਿੱਥੇ ਲੋਕ ਆਤਮਿਕ ਸ਼ਾਂਤੀ ਪਾ ਸਕਣ। ਗੁਰੂ ਰਾਮਦਾਸ ਜੀ ਨੇ ਇਸ ਲਈ ਤੁੰਗ ਖੇਤਰ ਚੁਣਿਆ। ਗੁਰੂ ਜੀ ਨੇ ਸੰਗਤ ਨਾਲ ਮਿਲ ਕੇ ਉੱਥੇ ਤਾਲਾਬ ਖੁਦਵਾਉਣਾ ਸ਼ੁਰੂ ਕੀਤਾ। ਉਹ ਖੁਦ ਵੀ ਮਿੱਟੀ ਢੋ ਕੇ ਸੇਵਾ ਕਰਦੇ ਸਨ। ਧੀਰੇ-ਧੀਰੇ ਉਸ ਤਾਲਾਬ ਦੇ ਆਲੇ-ਦੁਆਲੇ ਘਰ ਤੇ ਬਾਜ਼ਾਰ ਬਣ ਗਏ। ਇਸ ਨਵੇਂ ਸ਼ਹਿਰ ਦਾ ਨਾਮ ਰੱਖਿਆ ਗਿਆ ਰਾਮਦਾਸਪੁਰ, ਅਰਥਾਤ ਰਾਮਦਾਸ ਦਾ ਸ਼ਹਿਰ। ਬਾਅਦ ਵਿੱਚ ਜਦ Guru Arjan Dev Ji ਨੇ ਇਸ ਤਾਲਾਬ ਦਾ ਕੰਮ ਪੂਰਾ ਕੀਤਾ, ਉਸ ਦਾ ਨਾਮ ਰੱਖਿਆ ਗਿਆ ਅੰਮ੍ਰਿਤ ਸਰੋਵਰ, ਜਿਸ ਦਾ ਅਰਥ ਹੈ ਅੰਮ੍ਰਿਤ ਨਾਲ ਭਰਿਆ ਸਰੋਵਰ। ਇਸ ਤੋਂ ਹੀ ਸ਼ਹਿਰ ਦਾ ਨਾਮ ਬਣਿਆ ਅੰਮ੍ਰਿਤਸਰ। ਆਨੰਦ ਕਾਰਜ ਤੇ ਲਾਵਾਂ ਬਾਣੀ। ਗੁਰੂ ਅਮਰਦਾਸ ਜੀ ਨੇ ਆਨੰਦ ਸਾਹਿਬ ਬਾਣੀ ਰਚੀ, ਜਿਸ ਨਾਲ ਵਿਆਹ ਦੀ ਗੁਰਮਤਿ ਰੀਤ ਆਨੰਦ ਕਾਰਜ ਦੀ ਸ਼ੁਰੂਆਤ ਹੋਈ। ਗੁਰੂ ਰਾਮਦਾਸ ਜੀ ਨੇ ਇਸ ਪਰੰਪਰਾ ਨੂੰ ਹੋਰ ਅੱਗੇ ਵਧਾਇਆ। ਉਹਨਾਂ ਨੇ ਰਚੀ ਲਾਵਾਂ ਬਾਣੀ, ਜਿਸ ਵਿੱਚ ਚਾਰ ਪਵਿੱਤਰ ਪੜ੍ਹਨੀਆਂ ਹਨ। ਇਹ ਚਾਰ ਪੜ੍ਹਨੀਆਂ ਸਿਰਫ ਵਿਆਹ ਦੀ ਰਸਮ ਨਹੀਂ, ਇਹ ਆਤਮਕ ਯਾਤਰਾ ਦਾ ਪ੍ਰਤੀਕ ਹਨ। ਪਹਿਲੀ ਲਾਂਵ ਰੱਬ ਨਾਲ ਸੰਸਕਾਰਕ ਸੰਬੰਧ ਦੀ ਸ਼ੁਰੂਆਤ। ਦੂਜੀ ਲਾਂਵ ਮਨ ਤੇ ਮਾਇਆ ਤੋਂ ਉੱਪਰ ਚੜ੍ਹਨਾ। ਤੀਜੀ ਲਾਂਵ ਨਾਮ ਵਿੱਚ ਲੀਨ ਹੋਣਾ। ਚੌਥੀ ਲਾਂਵ ਆਤਮਾ ਦਾ ਵਾਹਿਗੁਰੂ ਨਾਲ ਪੂਰਨ ਮਿਲਾਪ। ਇਸ ਤਰ੍ਹਾਂ ਗੁਰੂ ਰਾਮਦਾਸ ਜੀ ਨੇ ਸਿੱਖ ਵਿਆਹ ਨੂੰ ਰੱਬੀ ਏਕਤਾ ਦਾ ਪ੍ਰਤੀਕ ਬਣਾਇਆ। ਗੁਰੂ ਜੀ ਦੀ ਸਿੱਖਿਆ। ਗੁਰੂ ਰਾਮਦਾਸ ਜੀ ਦੀ ਬਾਣੀ ਵਿੱਚ ਸਾਦਗੀ, ਸੇਵਾ ਤੇ ਪ੍ਰੇਮ ਦੀ ਖੁਸ਼ਬੂ ਹੈ। ਉਹ ਕਹਿੰਦੇ ਹਨ, ਨਿਮਰ ਹੋ ਕੇ ਸੇਵਾ ਕਰੋ, ਵਾਹਿਗੁਰੂ ਦਾ ਨਾਮ ਜਪੋ ਤੇ ਸਭ ਵਿੱਚ ਰੱਬ ਨੂੰ ਵੇਖੋ। ਉਹਨਾਂ ਨੇ ਅਹੰਕਾਰ ਨੂੰ ਸਿੱਖੀ ਦੀ ਸਭ ਤੋਂ ਵੱਡੀ ਰੁਕਾਵਟ ਦੱਸਿਆ। ਉਹ ਸਾਨੂੰ ਸਿਖਾਉਂਦੇ ਹਨ ਕਿ ਗੁਰੂ ਦੇ ਰਾਹ ਤੇ ਤੁਰਨਾ ਮਤਲਬ ਹੈ ਆਪਣੇ ਆਪ ਨੂੰ ਮਿਟਾ ਕੇ ਸੇਵਾ ਵਿੱਚ ਲੀਨ ਹੋ ਜਾਣਾ।
ਉਹਨਾਂ ਨੇ ਸਿੱਖ ਧਰਮ ਨੂੰ ਇੱਕ ਨਵੀਂ ਦਿਸ਼ਾ ਦਿੱਤੀ, ਸੰਗਤ, ਪੰਗਤ ਤੇ ਸੇਵਾ ਦੇ ਤਿੰਨ ਸਤੰਭਾਂ ਤੇ ਟਿਕੀ। ਗੁਰਗੱਦੀ ਦੀ ਅਗਲੀ ਪੀੜ੍ਹੀ। ਜਦ ਗੁਰੂ ਰਾਮਦਾਸ ਜੀ ਨੇ ਵੇਖਿਆ ਕਿ ਸਮਾਂ ਨੇੜੇ ਹੈ, ਉਹਨਾਂ ਨੇ ਆਪਣੇ ਪੁੱਤਰਾਂ ਵਿੱਚੋਂ ਉਹ ਵਿਅਕਤੀ ਚੁਣਿਆ ਜੋ ਸੱਚੇ ਭਾਵ ਨਾਲ ਗੁਰਮਤਿ ਜੀਵਨ ਜੀ ਰਿਹਾ ਸੀ, ਭਾਈ ਅਰਜਨ ਦੇਵ ਜੀ। ਉਹਨਾਂ ਨੇ ਗੁਰਗੱਦੀ ਉਹਨਾਂ ਨੂੰ ਦਿੱਤੀ ਤੇ ਕਿਹਾ, ਤੂੰ ਗੁਰਮਤਿ ਦੀ ਜੋਤ ਹੈ, ਸੇਵਾ ਤੇ ਪ੍ਰੇਮ ਨਾਲ ਸਿੱਖ ਧਰਮ ਦੀ ਜੋਤ ਜਗਾਓ। ਇਸ ਤਰ੍ਹਾਂ ਗੁਰੂ ਰਾਮਦਾਸ ਜੀ ਨੇ ਗੁਰਮਤਿ ਦੀ ਰੌਸ਼ਨੀ ਅਗਲੀ ਪੀੜ੍ਹੀ ਤੱਕ ਪਹੁੰਚਾਈ। ਇੱਕ ਸਤੰਬਰ ਪੰਦਰਾਂ ਸੌ ਇਕਿਆਸੀ ਨੂੰ ਗੁਰੂ ਰਾਮਦਾਸ ਜੀ ਨੇ ਗੋਇੰਦਵਾਲ ਸਾਹਿਬ ਵਿੱਚ ਜੋਤੀ ਜੋਤ ਸਮਾਈ। ਉਹਨਾਂ ਦਾ ਜੀਵਨ ਸਾਡੇ ਲਈ ਸਦਾ ਪ੍ਰੇਰਨਾ ਰਹੇਗਾ, ਇੱਕ ਅਜਿਹਾ ਜੀਵਨ ਜਿਸ ਵਿੱਚ ਸੇਵਾ ਹੀ ਆਰਤੀ ਸੀ ਤੇ ਨਿਮਰਤਾ ਹੀ ਰਾਹ ਸੀ। ਉਹਨਾਂ ਦੇ ਬਣਾਏ ਸ਼ਹਿਰ ਅੰਮ੍ਰਿਤਸਰ ਤੋਂ ਅੱਜ ਵੀ ਗੁਰਮਤਿ ਦੀ ਰੌਸ਼ਨੀ ਚਮਕ ਰਹੀ ਹੈ। ਦੋਸਤੋ, ਇਹ ਸੀ ਸ੍ਰੀ ਗੁਰੂ ਰਾਮਦਾਸ ਜੀ ਦੀ ਜੀਵਨੀ, ਸੇਵਾ, ਪ੍ਰੇਮ ਤੇ ਨਿਮਰਤਾ ਦਾ ਜੀਵੰਤ ਉਦਾਹਰਣ। ਉਹਨਾਂ ਨੇ ਸਾਨੂੰ ਸਿਖਾਇਆ ਕਿ ਸੱਚਾ ਗੁਰਸਿੱਖ ਉਹ ਹੈ ਜੋ ਸਭ ਦੀ ਸੇਵਾ ਕਰਦਾ ਹੈ ਬਿਨਾਂ ਮਾਣ ਦੇ। ਜੇ ਤੁਸੀਂ ਵੀ ਗੁਰੂ ਜੀ ਦੀ ਸਿੱਖਿਆ ਤੋਂ ਪ੍ਰੇਰਿਤ ਹੋਏ ਹੋ, ਤਾਂ ਕਿਰਪਾ ਕਰਕੇ ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਸਾਡੇ ਚੈਨਲ ਹਰਪ੍ਰੀਤ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਅਗਲੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਸ੍ਰੀ Guru Arjan Dev Ji ਦੀ ਪਵਿੱਤਰ ਜੀਵਨੀ ਬਾਰੇ। ਤਦ ਤੱਕ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।